ਸਤਿ ਸ੍ਰੀ ਅਕਾਲ ਜੀ। ਨਾਗਰਾ ਮੈਰਿਜ ਬਿਊਰੋ ਆਪ ਦੀ ਸੇਵਾ ਵਿੱਚ ਹਾਜ਼ਰ ਹੈ ਜੀ। ਪ੍ਰੋਫਾਈਲ ਦੇ ਵੇਰਵੇ ਸਾਂਝੇ ਕਰਨ ਤੋਂ ਪਹਿਲਾਂ ਆਪ ਜੀ ਦੇ ਧਿਆਨ ਹਿੱਤ ਇੱਕ ਦੋ ਬੇਨਤੀਆਂ ਸਾਂਝੇ ਕਰਨ ਲੱਗਿਆ ਹਾਂ ਜੀ। ਚੈਨਲ ਤੇ ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਕਰੀਨ ਤੇ ਪਰਿਵਾਰ ਦਾ ਨੰਬਰ ਦਿੱਤਾ ਜਾਂਦਾ ਹੈ, ਪਰਿਵਾਰ ਨਾਲ ਸਿੱਧੀ ਗੱਲ ਕਰੋ ਜੀ। ਰਿਸ਼ਤੇ ਬਾਰੇ ਘੋਖ ਪੜਤਾਲ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੋਵੇਗੀ। ਐਡ ਕੋਈ ਵੀ ਜਾਤ, ਧਰਮ, ਅਮੀਰ, ਗਰੀਬ ਲਗਾ ਸਕਦਾ ਹੈ। ਪ੍ਰੋਫਾਈਲ ਦੇ ਦੋ ਹਿੱਸੇ ਹਨ, ਇੱਕ ਤੁਹਾਡਾ ਬਾਇਓਡਾਟਾ, ਦੂਸਰਾ ਤੁਹਾਡੀ ਰਿਕੁਆਇਰਮੈਂਟ ਵੀ ਤੁਸੀਂ ਕੀ ਚਾਹੁੰਦੇ ਹੋ, ਲੜਕੀ ਜਾਂ ਲੜਕਾ ਕਿਹੋ ਜਿਹਾ ਚਾਹੁੰਦੇ ਹੋ। ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲੇ ਵੇਰਵੇ ਆਪ ਜੀ ਨਾਲ ਸਾਂਝੇ ਕਰਨ ਲੱਗਿਆ। ਨਾਂ ਸਿੰਘ, ਜਾਤ ਜੱਟ ਸਿੱਖ, ਲੜਕਾ ਵੈਸ਼ਨੂੰ ਫੈਮਿਲੀ, ਜਲੰਧਰ ਸਿਟੀ ਨੂੰ ਬਿਲੋਂਗ ਕਰਦੇ ਹਨ ਜੀ। ਡੇਟ ਆਫ ਬਰਥ ਛੇ ਦਸ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ। ਕੁਆਲੀਫਿਕੇਸ਼ਨ ਲੜਕੇ ਦੀ ਐਮ ਸੀ ਏ, ਕੰਮ ਸੀਨੀਅਰ ਸੌਫਟ ਇੰਜੀਨੀਅਰ, ਪੋਲੈਂਡ ਵਿਖੇ ਜੌਬ ਕਰ ਰਹੇ ਹਨ ਜੀ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕੀ BTech, MTech, M C A, M B A ਹੋਵੇ ਅਤੇ ਉਹੀ ਸੰਬੰਧਿਤ ਪਰਿਵਾਰ ਇਹਨਾਂ ਨਾਲ ਗੱਲ ਕਰਨ ਜਿਹੜੀ ਲੜਕੀ ਬਾਹਰ ਜਾਣਾ ਚਾਹੁੰਦੀ ਹੈ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ nine eight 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 four three seven one four four. ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਜਾਤ ਜੱਟ ਸਿੱਖ, ਵੈਸ਼ਨੂੰ ਫੈਮਿਲੀ। ਇਹ ਮਲੇਰਕੋਟਲੇ ਡਿਸਟ੍ਰਿਕਟ ਨਾਲ ਸੰਬੰਧ ਰੱਖਦੇ ਹਨ ਜੀ। ਡੇਟ ਆਫ ਬਰਥ ਤੇਰਾਂ ਗਿਆਰਾਂ ਬਾਨਵੇਂ, ਕੱਦ ਪੰਜ ਫੁੱਟ ਗਿਆਰਾਂ inch, qualification diploma in electrical engineering, ਕੰਮ ਹਾਈਡਰੋ ਪ੍ਰੋਜੈਕਟ ਦੇ ਇਲੈਕਟ੍ਰੀਕਲ ਇੰਜੀਨੀਅਰ, ਪ੍ਰਾਪਰਟੀ ਡੇਢ ਏਕੜ, ਭੈਣ ਅਤੇ ਭਰਾ ਹਨ ਜੀ। ਭੈਣ ਪਹਿਲਾਂ ਹੀ ਮੈਰਿਡ ਆ। ਲੜਕੀ ਪੜ੍ਹੀ ਲਿਖੀ ਹੋਵੇ ਔਰ ਘਰ ਦਾ ਕੰਮਕਾਜ ਚੰਗੀ ਤਰ੍ਹਾਂ ਜਾਣਦੀ ਹੋਵੇ, ਵਿਆਹ ਸਾਦਾ ਕੀਤਾ ਜਾਵੇਗਾ ਜੀ। ਇਹਨਾਂ ਦਾ ਮੋਬਾਈਲ ਨੰਬਰ ਹੈ nine four six four four five seven seven five seven. ਆਪ ਜੀ ਨੂੰ ਬੇਨਤੀ ਆ ਵੀ ਐਡ ਦਿੱਤੇ ਹੋਏ WhatsApp WhatsApp number 'ਤੇ ਆਪ ਭੇਜੋ ਔਰ ਪਹਿਲ ਦੇ ਆਧਾਰ 'ਤੇ ਲਾਈ ਜਾਵੇਗੀ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕਰੋ ਜੀ। ਹਰ ਕੋਈ ਗਲਤ ਲਫ਼ਜ਼ ਬੋਲੇ ਗਏ ਹੋਣ ਤਾਂ ਮਾਫੀ ਚਾਹੁੰਦੇ ਹਾਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।